ਹਾਂਜੀ, ਚੰਡਾਲ ਨੂੰਹਾਂ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਨੂੰ ਪਤਾ ਲੱਗੇਗਾ ਕਿ ਬੇਬੇ ਬਾਪੂ ਘਰ ਵਾਪਸ ਆਉਂਦੇ ਹਨ ਜਾਂ ਫਿਰ ਨਹੀਂ ਆਉਂਦੇ ਹਨ। ਕੀ ਬਣਦਾ ਹੈ, ਬੇਬੇ ਬਾਪੂ ਜਾਂ ਪਾਲੀ ਉਹਨਾਂ ਦੀਆਂ ਮਿੰਨਤਾਂ ਸੁਣ ਲੈਂਦੇ ਹਨ ਜਾਂ ਨਹੀਂ ਸੁਣਦੇਗੇ, ਆਉਣ ਵਾਲੇ ਐਪੀਸੋਡ ਦੇ ਵਿੱਚ ਜ਼ਰੂਰ ਪਤਾ ਲੱਗੇਗਾ। ਸੋ ਇਸ ਐਪੀਸੋਡ ਦੇ ਵਿੱਚ ਵਿੱਕੀ ਆਪਣੇ ਘਰ ਦੇ ਵਿੱਚ ਬੈਠ ਕੇ ਪ੍ਰੀਤ ਨਾਲ ਸਲਾਹ ਕਰ ਰਿਹਾ ਹੁੰਦਾ ਕਿ ਹੁਣ ਕੀ ਬਣੇਗਾ, ਆਪਾਂ ਲੋਕਾਂ ਨੂੰ ਕਿਵੇਂ ਮੂੰਹ ਵਿਖਾਵਾਂਗੇ, ਆਪਣੀ ਜ਼ਿੰਦਗੀ ਕਿੱਦਾਂ ਲੰਘੂਗੀ, ਅਤੇ ਉਹ ਸੋਚ ਵਿਚਾਰ ਦੇ ਵਿੱਚ ਫਸੇ ਹੁੰਦੇ ਹਨ। ਅਤੇ ਇੱਥੇ ਕੰਵਲ ਹੋਣਾਂ ਨਾਲ, ਵਿੱਕੀ ਹੋਣਾਂ ਨਾਲ ਸੰਦੀਪ ਵੀ ਸਲਾਹ ਕਰਦੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਆਪਾਂ ਕੀ ਕਰਾਂਗੇ, ਜੇਕਰ ਬੇਬੇ ਬਾਪੂ ਬਾਹਰ ਚਲੇ ਗਏ ਤਾਂ ਕੀ ਬਣੂਗਾ, ਆਪਾਂ ਕਿਵੇਂ ਜ਼ਿੰਦਗੀ ਗੁਜ਼ਾਰਾਂਗੇ। ਇਸ ਤਰ੍ਹਾਂ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਹਨ ਅਤੇ ਉਹ ਨਮੋਸ਼ੀ ਦੇ ਮਾਰੇ ਘਰੋਂ ਬਾਹਰ ਵੀ ਨਹੀਂ ਨਿਕਲਦੇ ਗੇ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਹੈ ਕਿ ਲੋਕ ਸਾਨੂੰ ਟਿੱਚਰਾਂ ਮਖੌਲ ਨਾ ਕਰਨ। ਇਸ ਕਰਕੇ ਉਹ ਬੇਬੇ ਬਾਪੂ ਨੂੰ ਉਹਨਾਂ ਨੇ ਰਵਾ ਕੇ ਜੋ ਘਰੋਂ ਕੱਢਿਆ ਹੁੰਦਾ ਹੈ। ਰੋ ਕੇ ਗਏ ਮਾਂ ਪਿਓ ਜਦੋਂ ਬਾਹਰ ਨਿਕਲਦੇ ਧੀਆਂ ਪੁੱਤ ਹੁੰਦੇ ਹਨ ਤਾਂ ਲੋਕ ਬਹੁਤ ਜ਼ਿਆਦਾ ਮਖੌਲ ਕਰਦੇ ਹਨ। ਇਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਆਉਣ ਵਾਲੇ ਸੀਨ ਹੋਣਗੇ। ਅਤੇ ਕਿਉਂਕਿ ਸੰਦੀਪ ਵੀ ਪਹਿਲਾਂ ਬਹੁਤ ਜ਼ਿਆਦਾ ਚਲਾਕ ਹੁੰਦੀ ਸੀ, ਚਲਾਕੀਆਂ ਕਰਦੀ ਨਜ਼ਰ ਆਉਂਦੀ ਸੀਗੀ ਅਤੇ ਬੇਬੇ ਬਾਪੂ ਦੇ ਬਹੁਤ ਜ਼ਿਆਦਾ ਲਾਹ ਪਾ ਕਰਦੀ ਹੁੰਦੀ ਸੀਗੀ ਅਤੇ ਆਪਣੇ ਘਰ ਵਾਲੇ ਕੰਵਲ ਨੂੰ ਵੀ ਕੁਝ ਸਮਝਦੀ ਨਹੀਂ ਹੁੰਦੀ ਸੀਗੀ। ਸੋ ਇਸ ਕਰਕੇ ਹੁਣ ਉਹਨਾਂ ਦੇ ਚਾਰੇ ਪਾਸੇ ਭੰਡੀ ਹੋ ਚੁੱਕੀ ਹੈ ਅਤੇ ਆਉਣ ਵਾਲੀ ਵੀਡੀਓ ਦੇ ਵਿੱਚ ਪਾਲੀ ਕੀ ਪਤਾ ਉਹਨਾਂ ਦੀ ਲੱਜ ਰੱਖ ਲਏ, ਆਪਣੇ ਮਾਂ ਪਿਓ ਨੂੰ ਦੁਬਾਰਾ ਉਹਨਾਂ ਦੇ ਘਰ ਦੇ ਵਿੱਚ ਛੱਡ ਦੇਵੇ ਅਤੇ ਉਹ ਆਪਣੇ ਘਰ ਦੇ ਵਿੱਚ ਵਸਣ ਰਸਣ। ਇੱਥੇ ਬੇਬੇ ਬਾਪੂ ਪੂਰੀ ਤਰ੍ਹਾਂ ਰੋ ਕੁਰਲਾ ਕੇ ਆਪਣਾ ਘਰ ਛੱਡ ਕੇ ਚਲੇ ਗਏ ਹਨ, ਆਪਣੇ ਨੌ ਪੁੱਤਰਾਂ ਦੇ ਹਵਾਲੇ ਆਪਣੀ ਸਾਰਾ ਕੁਛ ਕਰਕੇ ਗਏ ਹਨ। ਅਤੇ ਆਉਣ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੋਣ ਵਾਲੀ ਹੈ ਅਤੇ ਕੀ ਪਤਾ ਪਾਲੀ ਆਵੇ ਅਤੇ ਸੋਨੂੰ ਜੀਤਾ ਨਾਲ ਸਲਾਹ ਕਰੇ ਕਿ ਹੁਣ ਕੀ ਕੀਤਾ ਜਾਵੇ, ਇਹ ਤਾਂ ਪੈ ਖਹਿੜੇ ਹੀ ਪੈ ਗਏ ਹਨ ਇੱਥੇ ਬੇਬੇ ਬਾਪੂ ਨੂੰ ਛੱਡਣ ਦੇ। ਇਸ ਤਰ੍ਹਾਂ ਉਹ ਕੁਝ ਨਾ ਕੁਝ ਜ਼ਰੂਰ ਫੈਸਲਾ ਲਵੇਗੀ ਅਤੇ ਫੈਸਲਾ ਲੈ ਕੇ ਆਉਣ ਵਾਲੀ ਵੀਡੀਓ ਆਪਾਂ ਨੂੰ ਬਹੁਤ ਸੋਹਣੀ ਵੇਖਣ ਨੂੰ ਮਿਲੂਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। Thank.